ਨੂੰ ਘੁੱਟੋ, ਘੁੱਟ ਕੇ ਤੇ ਚੰਗੀ ਤਰ੍ਹਾਂ ਐ ਕਰਕੇ ਛੱਡ ਦਿਓ। ਉਹ ਪੈਟਰੋਲ ਆ ਗਿਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦਾ ਤੁਹਾਡਾ Amritsar town rider channel ਤੇ। ਤੇ ਪਰਸੋਂ ਜਦ ਪੈਟਰੋਲ ਖਤਮ ਹੋਇਆ ਸੀ ਨਾ ਪੈਟਰੋਲ ਪੰਪਾਂ 'ਚ, ਤੇ ਲੋਕਾਂ ਨੂੰ ਅਕਲ ਸਿਖਾਤੀ ਪੈਟਰੋਲ ਕਿੱਦਾਂ ਯੂਜ਼ ਕਰੀਦਾ। ਆ ਮੈਂ ਆਹ ਸਕੂਟਰੀ ਭਰਾ ਲਈ ਸੀਗੀ, ਉਹ ਗੱਡੀ ਵੀ ਭਰਾ ਲਈ ਸੀਗੀ, ਇਹ 'ਚ ਖਤਮ ਹੋ ਗਿਆ। ਹੁਣ ਮੈਂ ਹੁਣ ਲੋਕੀ ਮੂੰਹ ਮੂੰਹ ਨਾਲ ਲਾ ਕੇ ਕੱਢਦੇ ਆ ਨਾ, ਆਪਾਂ ਮੂੰਹ ਨਾਲ ਲਾ ਕੇ ਨਹੀਂ ਕੱਢਣੀ। ਆਪਾਂ ਤੁਹਾਨੂੰ ਇੱਕ ਤਰੀਕਾ ਦੱਸਦੇ ਆ। ਇਦਾਂ ਦੀ ਬੋਤਲ ਲਵੋ, ਪਾਈਪ ਵਿੱਚ ਪਾਓ ਇਦਾਂ ਕਰਕੇ, ਇਹਨੂੰ ਤੁਸੀਂ ਨੱਪਣਾ ਆ ਬੋਤਲ ਨੂੰ ਇਦਾਂ ਨੱਪ ਕੇ ਇੱਥੇ ਹੱਥ ਨੂੰ ਪੂਰੀ ਤਰ੍ਹਾਂ ਘੁੱਟ ਲੈਣਾ ਆ ਕਿ ਇਹਦੇ ਵਿੱਚੋਂ ਕੁਝ ਨਿਕਲੇ ਨਾ, ਹਵਾ ਨਾ ਨਿਕਲੇ। ਫਿਰ ਥੱਲੇ ਕਰਕੇ ਤੇ ਉਹ ਆ ਗਿਆ ਤੇਲ ਬਾਹਰ।
ਮੈਂ ਆਪਣੀ ਸਕੂਟਰੀ ਫੁੱਲ ਕਰਾਈ, ਮੇਰੀ ਸਕੂਟਰੀ ਚੋਂ ਕਰ ਲਿਆ ਚੋਰੀ। ਚੋਰ ਆ ਵੇਖੋ ਚੋਰ, ਮੇਰੀ ਸਕੂਟਰੀ ਚੋਂ ਚੋਰੀ ਕਰ ਲਿਆ ਸਾਰਾ ਤੇਲ।
ਕੋਈ ਇਹਦੇ ਵਿੱਚ ਬਹੁਤ ਵੱਡੀ ਰੋਕਟ ਸਾਇੰਸ ਨਹੀਂ ਹੈਗੀ, ਸਿਰਫ ਇਹ ਆ ਵੀ ਹਾਂ ਵੀ ਇਹ ਪੈਟਰੋਲ ਜਿਹੜਾ ਤੁਹਾਡੇ ਅੰਦਰ ਜਾਂਦਾ ਹੈ ਨਾ ਮੂੰਹ ਨਾਲ ਖਿੱਚਣ ਨਾਲ, ਉਹ ਨਹੀਂ ਜਾਏਗਾ। ਸਿਰਫ ਉੱਦਾਂ ਵੇਖ ਲਓ ਯਾਰ, ਕੁਝ ਵੀ ਨਹੀਂਗਾ ਮੇਰੇ ਹੱਥਾਂ 'ਚ। ਆ ਪੈਪ ਆ ਇੱਕ ਪਾਣੀ ਵਾਲੀ ਸਿੰਪਲ ਜੀ, ਤੇ ਆ ਆਪਾਂ ਇਹਦੇ ਵਿੱਚ ਪਾ ਕੇ ਉੱਪਰੋਂ ਬਸ ਇਹਨੂੰ ਘੁੱਟਣਾ ਆ ਵੀ ਹਵਾ ਨਾ ਨਿਕਲੇ। ਥੱਲੇ ਇਹਦਾ ਲੈਵਲ ਥੱਲੇ ਕਰ ਲਓ, ਥੱਲੇ ਲੈਵਲ ਕਰਕੇ ਇਹਨੂੰ ਘੁੱਟੋ, ਘੁੱਟ ਕੇ ਤੇ ਚੰਗੀ ਤਰ੍ਹਾਂ ਐ ਕਰਕੇ ਛੱਡ ਦਿਓ। ਉਹ ਪੈਟਰੋਲ ਆ ਗਿਆ ਜੀ। ਚਲੋ ਜੀ, ਨਹੀਂ ਆਪੇ ਤੇਲ ਬਾਹਰ ਆਏਗਾ। ਜਦੋਂ ਜਿੰਨਾ ਵੀ ਚਾਹੀਦਾ ਓਨਾ ਕੁ ਤੁਸੀਂ ਉੱਤੇ ਕਰਕੇ ਇਹਨੂੰ ਬੰਦ ਕਰ ਸਕਦੇ ਜੀ। ਡਨ ਡਨ। ਇਹੋ ਜਿਹੀਆਂ ਵੀਡੀਓ ਵੇਖਣ ਲਈ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ ਮੇਰਾ ਚੈਨਲ। ਚੰਗਾ ਜੀ, ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਖ ਰੱਬ ਰੱਬ ਰਾਖਾ ਜੀ।